ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi kisan dairy farm channel ਦੇ ਉੱਤੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਅੱਜ ਆਪਾਂ ਲੈ ਕੇ ਆਏ ਹਾਂ ਜੀ ਸਰਦੀਆਂ ਦੇ ਵਿੱਚ ਜਿਹੜੇ ਆਪਣੇ ਪਸ਼ੂ ਨੇ ਇਹ ਦੁੱਧ ਘਟਾ ਜਾਂਦੇ ਆ। ਉਹ ਕਿਉਂ ਦੁੱਧ ਘਟਾਉਂਦੇ ਆ, ਉਹਦਾ ਕੀ ਕਾਰਨ ਹੁੰਦਾ ਗਾ, ਉਹਦੇ ਬਾਰੇ ਗੱਲ ਕਰਾਂਗੇ ਅਤੇ ਇਹਨਾਂ ਨੂੰ ਦੁੱਧ ਵਧਾਉਣ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਦੇ ਹਾਂ ਪਸ਼ੂਆਂ ਦੇ ਖਾਣੇ ਚਾਰੇ ਦੀ। ਜਿਹੜਾ ਪਸ਼ੂਆਂ ਨੂੰ ਹਰਾ ਚਾਰਾ ਉਹ ਡੇਲੀ ਜਿਹੜਾ ਸਾਫ ਸੁਥਰਾ ਦੇਣਾ ਚਾਹੀਦਾ। ਉਹਦੇ ਵਿੱਚ ਜਿਵੇਂ ਬਰਸੀਨ ਹੋ ਗਿਆ, ਸਰ੍ਹੋਂ ਹੋ ਗਈ, ਰਾਈ ਹੋ ਗਈ, ਹਰੀ ਹਰੀ ਫਸਲ ਦੀ ਹਰੀ ਫਸਲ ਹੋ ਗਈ ਸਰ੍ਹੋਂ ਦੀ, ਓਟਸ ਵਗੈਰਾ ਹੋ ਗਏ, ਜੌਂ ਹੋ ਗਏ, ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਹਰੇ ਚਾਰੇ ਦੇ ਵਿੱਚ ਦੇਣੀਆਂ ਚਾਹੀਦੀਆਂ ਇਹਨਾਂ ਨੂੰ। ਅਤੇ ਜਿਹੜਾ ਸੁੱਕਾ ਚਾਰਾ ਜਿਵੇਂ ਤੂੜੀ ਹੋ ਗਈ ਜਾਂ ਆਪਣੀ ਧਾਨ ਦੀ ਪਰਾਲੀ ਹੋ ਗਈ, ਇਹ ਜਿਹੜੀ ਆ ਇਹ ਵੀ ਆਪਾਂ ਨੂੰ ਨਾਲ ਰਲਾ ਕੇ ਮਿਕਸ ਕਰਕੇ ਦੇਣੀ ਚਾਹੀਦੀ ਆ। ਜਿਹੜਾ ਹਰਾ ਚਾਰਾ ਹੈਗਾ ਉਹ ਵੀਹ ਤੋਂ ਪੱਚੀ ਕਿੱਲੋ ਡੇਲੀ ਇੱਕ ਮੱਝ ਨੂੰ ਦੇਣਾ ਚਾਹੀਦਾ ਜੀ, ਅਤੇ ਜਿਹੜਾ ਸੁੱਕਾ ਚਾਰਾ ਹੈਗਾ ਉਹ ਆਪਾਂ ਨੂੰ ਚਾਰ ਤੋਂ ਪੰਜ ਕਿੱਲੋ ਡੇਲੀ ਇੱਕ ਮੱਝ ਨੂੰ ਦੇਣਾ ਚਾਹੀਦਾ ਹੈਗਾ। ਇਹ ਸੀਗੀ ਜੀ ਇਹਦੇ ਹਰੇ ਚਾਰੇ ਬਾਰੇ ਗੱਲ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਇਹਦਾ ਰੱਖ ਰਖਾਵ ਆ ਥੋੜ੍ਹਾ ਜਿਹਾ ਉਹ ਵੀ ਸਹੀ ਹੋਣਾ ਚਾਹੀਦਾ। ਜਿੱਥੇ ਵੀ ਆਪਾਂ ਪਸ਼ੂਆਂ ਨੂੰ ਰੱਖਦੇ ਹਾਂ, ਬਰਾਂਡਾ ਹੈਗਾ, ਸ਼ੈੱਡ ਹੈਗਾ ਜਾਂ ਕੋਈ ਕਮਰਾ ਹੈਗਾ, ਉਹਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਹਵਾ ਰਹਿਤ ਰੱਖੋ ਜਿਹਦੇ ਵਿੱਚ ਠੰਡੀ ਹਵਾ ਕ੍ਰੋਸ ਨਾ ਕਰ ਸਕੇ, ਕਿਉਂਕਿ ਠੰਡੀ ਹਵਾ ਲੱਗਣ ਦੇ ਨਾਲ ਜਿਹੜੇ ਪਸ਼ੂ ਆ ਠੰਡ ਮੰਨ ਕੇ ਪਸ਼ੂ ਡਿਪਰੈਸ਼ਨ 'ਚ ਚਲਾ ਜਾਂਦਾ ਗਾ ਅਤੇ ਡਿਪਰੈਸ ਹੋਣ ਦੇ ਨਾਤੇ ਉਹ ਜਿਹੜਾ ਦੁੱਧ ਘਟਾ ਜਾਂਦਾ ਗਾ। ਇਸ ਕਰਕੇ ਜਿਹੜਾ ਪਸ਼ੂ ਨੂੰ ਆ ਠੰਡੇ ਠੰਡ ਤੋਂ ਪੂਰਾ ਬਚਾ ਕੇ ਰੱਖੋ। ਉਹਨਾਂ ਦੇ ਆਲੇ ਦੁਆਲੇ ਤਰਪਾਲਾਂ, ਕਾਗਜ਼ ਜਾਂ ਪੱਲੀਆਂ ਪਾ ਕੇ ਰੱਖੋ ਜੀ, ਕਿਉਂਕਿ ਠੰਡੀ ਹਵਾ ਦਾ ਅਸਰ ਜਿਹੜਾ ਪਸ਼ੂਆਂ ਦੇ ਉੱਤੇ ਸਿੱਧਾ ਨਾ ਹੋਵੇ। ਅਤੇ ਦੂਸਰਾ ਕਾਰਨ ਆ ਜੀ, ਜਿਹੜੀ ਜਗ੍ਹਾ ਥੱਲੇ ਉਹ ਗਿੱਲੀ ਨਹੀਂ ਹੋਣੀ ਚਾਹੀਦੀ ਗੀ, ਹਮੇਸ਼ਾ ਅੰਦਰ ਸੁੱਕ ਪਾ ਕੇ ਰੱਖੋ, ਸਫਾਈ ਕਰਕੇ ਰੱਖੋ, ਸੁਕਾ ਕੇ ਰੱਖੋ ਜੀ। ਗਿੱਲਾ ਬਿਲਕੁਲ ਨਮੀ ਨਹੀਂ ਹੋਣੀ ਚਾਹੀਦੀ ਗੀ। ਜਿਹੜੇ ਅੰਦਰ ਜਿਹੜਾ ਹਰ ਵੇਲੇ ਅੰਦਰ ਜਿਹੜਾ ਥੋੜ੍ਹੀ ਘਣੀ ਗਰਮੈਸ਼ ਰਹਿਣੀ ਚਾਹੀਦੀ ਹੈ, ਅੰਦਰ ਠੰਡਾ ਨਹੀਂ ਰਹਿਣਾ ਚਾਹੀਦਾ, ਪਸ਼ੂ ਥੋੜ੍ਹੇ ਖੁਸ਼ ਰਹਿਣ। ਤੀਸਰੀ ਗੱਲ ਹੈ ਜੀ, ਜਿਹੜਾ ਆਪਾਂ ਇਹਦਾ ਪਾਣੀ ਦਾ ਧਿਆਨ ਆ, ਜਾਂ ਸਿਆਲ ਦੇ ਵਿੱਚ ਜਿਹੜਾ ਪਾਣੀ ਇਹਨਾਂ ਨੂੰ ਦੇਣਾ ਆਪਾਂ ਬਿਲਕੁਲ ਪਾਣੀ ਠੰਡਾ ਨਹੀਂ ਪਿਆਉਣਾ। ਜਾਂ ਤਾਂ ਇਹਨਾਂ ਨੂੰ ਬੋਰ ਦਾ ਪਾਣੀ, ਨਲਕੇ ਦਾ ਪਾਣੀ, ਤਾਜ਼ਾ ਪਾਣੀ ਕੱਢ ਕੇ ਪਿਲਾਓ ਜੀ, ਨਹੀਂ ਫਿਰ ਪਾਣੀ ਥੋੜ੍ਹਾ ਜਿਹਾ ਗੁਣਗੁਣਾ ਹੋਣਾ ਚਾਹੀਦਾ, ਜਿਹਦੇ ਵਿੱਚ ਜਿਹਦੇ ਨਾਲ ਮਤਲਬ ਡੰਗਰ ਡੰਗਰਾਂ ਦਾ ਜਿਹੜਾ ਦੁੱਧ 'ਤੇ ਅਸਰ ਬਹੁਤ ਪੈਂਦਾ ਹੈਗਾ। ਜੇ ਆਪਾਂ ਠੰਡਾ ਪਾਣੀ ਪਿਆਵਾਂਗੇ ਤਾਂ ਉਹਦੇ ਨਾਲ ਦੁੱਧ ਜਿਹੜਾ ਸਾਡਾ ਘੱਟਦਾ ਹੈਗਾ। ਜੇ ਪਾਣੀ ਆਪਾਂ ਤਾਜ਼ਾ ਜਾਂ ਥੋੜ੍ਹਾ ਜਿਹਾ ਗੁਣਗੁਣਾ ਪਾਣੀ ਪਿਆਵਾਂਗੇ ਤਾਂ ਉਹਦੇ ਨਾਲ ਵੀ ਪਾਣੀ ਦੀ ਜਿਹੜਾ ਦੁੱਧ ਦੀ ਮਾਤਰਾ ਉਹ ਵੱਧਦੀ ਹੈ ਜੀ।
ਤੀਸਰਾ ਹੁਣ ਆਪਾਂ ਕਰ ਲੈਂਦੇ ਹਾਂ ਜੀ ਦਾਣੇ ਦੀ ਗੱਲ। ਆਪਾਂ ਨੂੰ ਦਾਣੇ ਦੇ ਵਿੱਚ ਕੀ ਕੁਛ ਦੇਣਾ ਚਾਹੀਦਾ। ਦਾਣਾ ਜਿਵੇਂ ਮੱਕੀ ਆਪਾਂ ਚਾਲੀ ਪਰਸੈਂਟ ਲੈ ਲਓ ਜੀ, ਗੇਹੂੰ ਕਣਕ ਦਾ ਚੌਕਰ ਆ ਜਾਂ ਜਿਹੜਾ ਉਹ ਆਪਾਂ ਤੀਹ ਪਰਸੈਂਟ ਲੈ ਲਓ ਜੀ, ਅਤੇ ਜਿਹੜੀ ਸਰ੍ਹੋਂ ਦੀ ਖਲ ਆ ਜਾਂ ਵੜੇਵਿਆਂ ਦੀ ਖਲ ਆ ਇਹਨੂੰ ਆਪਾਂ ਪੱਚੀ ਪਰਸੈਂਟ ਲੈ ਲਓ। ਜਿਹੜੇ ਮਿਨਰਲ ਮਿਕਸਰ ਆ ਜਿਹੜੇ ਆਪਾਂ ਨੂੰ ਉਹ ਦੋ ਪਰਸੈਂਟ ਲੈ ਲਓ ਜੀ, ਅਤੇ ਜਿਹੜਾ ਨਮਕ ਆ ਆਪਣਾ ਇੱਕ ਤੋਂ ਦੋ ਪਰਸੈਂਟ ਨਮਕ ਵਿੱਚ ਪਾ ਲਓ। ਇਹ ਚੀਜ਼ਾਂ ਦਾ ਜਿਹੜਾ ਤੁਸੀਂ ਮਿਸ਼ਰਣ ਤਿਆਰ ਕਰ ਲਓ ਅਤੇ ਇਹ ਪਸ਼ੂ ਨੂੰ ਦੇਣਾ ਸ਼ੁਰੂ ਕਰੋ ਜੀ। ਇਹਦੇ ਨਾਲ ਵੀ ਜਿਹੜਾ ਤੁਹਾਡੇ ਦੁੱਧ ਦੇ ਉੱਤੇ ਹੰਡਰਡ ਪਰਸੈਂਟ ਜਿਹੜਾ ਵਾਧਾ ਹੋਊਗਾ। ਇਹਦਾ ਦੇਣ ਦਾ ਤਰੀਕਾ ਕੀ ਹੈ ਜੀ? ਦੋ ਤੋਂ ਢਾਈ ਕਿੱਲੋ ਜਿਹੜਾ ਦੁੱਧ ਆ ਉਹਦੇ ਮਗਰ ਇੱਕ ਕਿੱਲੋ ਪਸ਼ੂ ਨੂੰ, ਜਿਹੜਾ ਪਸ਼ੂ ਤੁਹਾਡਾ ਢਾਈ ਕਿੱਲੋ ਦੁੱਧ ਦਿੰਦਾ, ਦੋ ਤੋਂ ਢਾਈ ਕਿੱਲੋ, ਉਹਨੂੰ ਇੱਕ ਕਿੱਲੋ ਦਾਣਾ ਜਿਹੜਾ ਉਹ ਦੇਣਾ ਸ਼ੁਰੂ ਕਰੋ ਅਤੇ ਨਾਲ ਤੁਸੀਂ ਉਹਨੂੰ ਜਿਹੜਾ ਪਾਣੀ ਆ ਉਹ ਗੁਣਗੁਣਾ ਪਾਣੀ ਦੇਣਾ ਸ਼ੁਰੂ ਕਰੋ ਜੀ। ਇਹ ਸੀਗੀ ਦਾਣੇ ਬਾਰੇ ਗੱਲ ਜੀ। ਅਤੇ ਇਹਦੇ ਵਿੱਚ ਆਪਾਂ ਨੂੰ ਜਿਹੜੇ ਮਿਨਰਲ ਮਿਕਸਰ ਆ ਉਹ ਆਪਾਂ ਨੂੰ ਦੋ ਕੁ ਪਰਸੈਂਟ ਉਹ ਦੇਣੇ ਚਾਹੀਦੇ ਆ, ਅਤੇ ਜਿਹੜਾ ਨਮਕ ਆ ਉਹ ਵੀ ਨਾਲ ਆਪਾਂ ਨੂੰ ਦੇਣਾ ਚਾਹੀਦਾ ਜੀ। ਇਹਦੇ ਨਾਲ ਜਿਹੜਾ ਆਪਣੇ ਮਿਨਰਲ ਮਿਨਰਲ ਮਿਕਸਰ ਜਿਹੜੇ ਆ ਉਹ ਬਹੁਤ ਜ਼ਰੂਰੀ ਹੁੰਦੇ ਆ ਜੀ। ਨਾਲ ਜੀ ਆਪਾਂ ਗੱਲ ਕਰ ਲਈਏ ਦੇਸੀ ਇਲਾਜ ਥੋੜ੍ਹਾ ਜਿਹਾ ਸਿਆਲ ਦੇ ਵਿੱਚ ਆਪਾਂ ਨੂੰ ਜਿਹੜੀ ਖੁਰਾਕ ਦੇਣੀ ਚਾਹੀਦੀ ਉਹਦੇ ਵਿੱਚ ਜਿਵੇਂ ਆਪਾਂ ਢਾਈ ਸੌ ਗ੍ਰਾਮ ਗੁੜ ਲੈ ਲਓ, ਸੌ ਗ੍ਰਾਮ ਅਜਵਾਇਣ ਲੈ ਲਓ, ਪੰਜਾਹ ਕੁ ਗ੍ਰਾਮ ਮੇਥੇ ਲੈ ਲਓ ਜੀ। ਇਹਨਾਂ ਨੂੰ ਮਿਕਸ ਕਰਕੇ ਇਹ ਵੀ ਉਹਨਾਂ ਨੂੰ ਦਿੰਦੇ ਰਹੋ ਜੀ, ਥੋੜ੍ਹੇ ਥੋੜ੍ਹੇ ਕਰਕੇ ਪੰਜਾਹ ਪੰਜਾਹ ਸੌ ਸੌ ਗ੍ਰਾਮ ਡੇਲੀ ਆਪਾਂ ਨੂੰ ਦਿੰਦੇ ਰਹੋ। ਇਹਦੇ ਨਾਲ ਵੀ ਜਿਹੜਾ ਪਸ਼ੂ ਦੇ ਅੰਦਰ ਤਾਕਤ ਵੱਧਦੀ ਆ, ਜਿਹੜਾ ਠੰਡ ਦੀ ਸਹਿਣ ਦੀ ਉਹਦੀ ਸਮਰੱਥਾ ਜਿਹੜੀ ਉਹ ਵੱਧ ਜਾਂਦੀ ਹੈ, ਕਿਉਂਕਿ ਪ ਪਸ਼ੂ ਦੇ ਅੰਦਰ ਇਹਦੇ ਨਾਲ ਗਰਮਾਇਸ਼ ਵੱਧਦੀ ਆ। ਅਤੇ ਇਹਦੇ ਨਾਲ ਵੀ ਜਿਹੜਾ ਦੁੱਧ ਦੇ ਵਿੱਚ ਜਿਹੜਾ ਮੇਥੇ ਆ, ਅਜਵਾਇਣ ਆ, ਗੁੜ ਆ, ਇਹਦੇ ਨਾਲ ਵੀ ਦੁੱਧ ਦੇ ਵਿੱਚ ਜਿਹੜਾ ਵਾਧਾ ਹੁੰਦਾ ਗਾ ਜੀ। ਹੰਡਰਡ ਪਰਸੈਂਟ ਤੁਹਾਡੇ ਪਸ਼ੂਆਂ ਦਾ ਜਿਹੜਾ ਦੁੱਧ ਵਧੂਗਾ। ਤੁਸੀਂ ਇਹਨੂੰ ਅਜਮਾ ਕੇ ਦੇਖੋ, ਬਣਾ ਕੇ ਦੇਖਿਓ ਜੀ। ਇਹ ਸੀ ਕਿ ਅੱਜ ਦੀ ਪਸ਼ੂਆਂ ਦੇ ਬਾਰੇ ਜਿਹੜਾ ਵੀ ਦੁੱਧ ਕਿਉਂ ਘਟਦਾ ਅਤੇ ਦੁੱਧ ਵਧਾਉਣ ਦਾ ਕੀ ਤਰੀਕਾ, ਉਹਦੇ ਵਾਸਤੇ ਜਾਣਕਾਰੀ। ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਨਾਲ ਇਹ ਵੀ ਨਾਲ ਜ਼ਰੂਰ ਦੱਸਿਓ ਵੀ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ, ਤਾਂ ਕਿ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਹਮੇਸ਼ਾ ਆਪਣੀ ਵੀਡੀਓ ਦੇ ਨਾਲ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਜ਼ਰੂਰ ਕਰ ਲਓ ਅਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦੱਬ ਲਓ, ਕਿਉਂਕਿ ਜਿਹੜੀ ਵੀ ਵੀਡੀਓ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਨਾਲ ਆਪਾਂ ਮੰਡੀਆਂ ਦੀਆਂ ਵੀਡੀਓ ਵੀ ਲਿਆਇਆ ਕਰਾਂਗੇ ਜੀ ਹੁਣ, ਅਤੇ ਉਹਦੇ ਵਾਸਤੇ ਵੀ ਤੁਹਾਨੂੰ ਦਿਖਾ ਉਹ ਵੀ ਦਿਖਾਇਆ ਕਰਾਂਗੇ ਜੀ। ਅਤੇ ਅਗਲੀ ਵੀਡੀਓ ਤੱਕ ਮਿਲਣ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ, ਰੱਬ ਰਾਖਾ।